ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਤਿੰਨ ਜਿਹੜੀਆਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਹੌਲੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ, ਵਧੀਆ।
ਤੇ ਵਿਕ ਗਿਆ ਮਾਲ ਫਿਰ ਕੱਲ੍ਹ ਵਾਲਾ?
ਵੇਖ ਗਿਆ ਕੱਲ ਵਾਲਾ, ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9816965751।
ਠੀਕ ਹੈ।
ਹਾਂਜੀ।
ਤੇ ਉਹ ਮੱਝ ਫਿਰ ਨਹੀਂ ਬਚੀ ਜਿਹੜੀ ਉਦਣ ਕਹਿੰਦੇ ਸੀ ਬਿਮਾਰ ਹੋ ਗਈ?
ਨਹੀਂ, ਉਹ ਤੇਰੀ ਨਹੀਂ ਬੱਟੀ ਟੂਕੇ ਬੜੇ ਲਵਾਏ ਪਰ ਨਹੀਂ ਮਸਲਾ ਲਿਆ ਉਹਦਾ।
ਠੀਕ ਹੈ।
ਹਾਂਜੀ।
ਚਲੋ ਇਹ ਵੀ ਹੈ ਕਿ ਤੁਸੀਂ ਅਜੇ ਘੱਲੀ ਨਹੀਂ ਸੀ।
ਘੱਲੀ ਨਹੀਂ, 4000 ਜਿੱਦਾਂ ਸਾਈ ਪਾਈ ਵੀਰ ਨੇ, ਜਾਣੀ ਜਾਂ ਲੁੱਕ ਹੋ ਗਈ ਸੀ।
ਹਾਂਜੀ। ਅੱਛਾ।
ਸਾਈ ਪਾਈ ਤੇ ਮੁੜ ਕੇ ਉਹਦੇ ਘਰ ਜਾ ਕੇ ਹੋ ਜਾਂਦੀ ਅਗਲੇ ਦਿਨ ਤੇ ਫਿਰ ਕੰਮ ਸਾਨੂੰ ਤੇ ਚਲੋ ਜਿਹੜੀ ਉਹ ਪੈ ਗਈ ਚੱਟੀ ਪੈ ਗਈ, ਉਹਨੂੰ ਪਰ ਜ਼ਿਆਦਾ ਪੈਣੀ ਜਦੋਂ ਨੂੰ ਮੁੜ ਕੇ।
ਆ ਬਾਅਦ ਚ ਫਿਰ ਉਹਨਾਂ ਕਹਿਣਾ ਸੀ ਇਹਨਾਂ ਸਾਨੂੰ ਬਿਮਾਰ ਦੇ ਤੇ।
ਆਹ ਮੁੜ ਕੇ ਫੇਰ ਭਾਈ ਆਇਆਂ ਨੂੰ 10 ਬੰਦੇ ਆਉਂਦੇ, 10 ਆਉਣ ਜਾਂਦੇ, ਰੌਲਾ ਰੱਪਾ ਪੈਂਦਾ, ਬੰਦਾ ਚੰਗਾ ਨਹੀਂ ਲੱਗਦਾ।
ਹੂੰ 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 ਆ
ਉਹ ਕਹਿੰਦਾ ਚਲੋ ਕਿੱਦਾਂ ਪੈਸੇ ਜੋੜੇ, ਕਿੱਦਾਂ ਨਹੀਂ ਜੋੜੇ। ਅਸੀਂ ਐਵੇਂ ਧੋਖਾ ਸਾਡੇ ਨਾਲ, ਚਲੋ ਜਿਹੜਾ ਹੋ ਗਿਆ ਹੋ ਗਿਆ।
ਹਾਂਜੀ ਹਾਂਜੀ। ਤੇ ਫਿਰ ਉਹ ਮੱਝ ਫਿਰ ਕੱਲ ਮਰ ਗਈ ਹੈ ਨਾ।
ਹਾਂ
ਚਲੋ ਇਹ ਘਾਟੇ ਵਾਧੇ ਫਿਰ ਨਾਲ ਹੀ ਇਹਨਾਂ ਚੋਂ ਹੀ ਪੂਰੇ ਹੋਣੇ ਆ।
ਹਾਂਜੀ ਹਾਂਜੀ, ਗਾਵਾਂ ਹੀ।
ਤੇ ਅੱਜ ਫਿਰ ਗਾਵਾਂ ਹੀ ਆ ਹਨਾ। ਚਲੋ ਫਿਰ।
ਇਹ ਸੂਈ ਨੂੰ ਹੋ ਗਿਆ 4 ਦਿਨ ਭਾਈ।
ਠੀਕ ਹੈ। ਤੇ ਆ ਜੇ ਬੱਚਾ ਇਹਦਾ।
ਇਹਦਾ ਬੱਚਾ ਹੈ, ਪਰਸੋਂ ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਆ।
ਹਾਂਜੀ, ਬੱਚੇ ਕਰਕੇ ਕਾਹਲੀ ਬੜੀ ਕਰਦੀ।
ਬੱਚੇ ਦਾ ਜਿਹੜਾ ਜ਼ਿਆਦਾ ਹੀ ਕਰੀ ਜਾਂਦੀ ਆ।
ਹਾਂ, ਬੱਚੇ ਦਾ ਬੜਾ ਕਰਦੀ ਹੈ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਕੋ ਅੱਠਾਂ ਦੇ ਲੱਗ ਜਾਏਗਾ, 7.5 8 ਕਿਲੋ ਦੁੱਧ ਹੈਗਾ ਜੀ ਲੀਟਰ ਵਾਲਾ। ਬੌਲਾ ਹੀ ਹਿਸਾਬ ਨਾਲ ਦੁੱਧ ਕੀ ਦੁੱਧ ਭਾਈ ਬੌਲਾ ਹੀ ਜੀ।
ਅੱਛਾ। ਠੀਕ ਹੈ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਹਾਂਜੀ, ਦੁੱਧ ਭਾਈ ਪਹਿਲਾਂ ਨੇ ਚਲੋ 9 10 8 9 ਕਿਲੋ ਕਰੀ ਜਾਊ। ਪਹਿਲਾਂ ਨੇ ਜਿੱਦਾਂ ਸ਼ਾਹੀ ਆਦੀ ਹੈਗੀ, ਠੰਡੀ ਠੁੰਡੀ ਜਿੱਦਾਂ ਗਈ ਆ।
ਦੂਜੇ ਨਹੀਂ ਜਾਪਦੀ?
ਪਹਿਲਾ ਸੂਆ ਭਾਜੀ ਇਹਦੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂ, ਆਹ ਬੱਚੇ ਦਾ ਬੜਾ ਕਰਦੀ ਹੈ। ਬਾਕੀ ਠੰਡੀ ਵੰਗਾ ਪਾਓ ਤੇ ਚੋ ਬਹੁਤ ਸੀਲ ਹੈ।
ਠੀਕ ਹੈ। ਤੇ ਥਣ ਵੀ ਜਿਹੜਾ ਪ੍ਰੋਪਰ ਹੱਥ ਚ ਆਉਣ ਵਾਲਾ ਵਾ।
ਹਾਂ, ਪੂਰਾ ਵਧੀਆ ਭਾਈ। ਚਵਾਈ ਬੜੀ ਲੱਗੀ ਜੇ, ਚਵਾਈ ਬੜੀ ਲੱਗੀ ਜੇ।
ਚਲੋ ਲੈ ਜਾਓ।
ਆਹ ਵੇਖੋ ਕਿੱਡਾ ਵਧੀਆ ਲੱਗਾ ਜੀ।
ਚਲੋ ਲੈ ਆਓ।
ਹਾਂਜੀ, ਬੱਚੇ ਦਾ ਬੜਾ ਕਰਦੀ ਹੁੰਦੀ ਹੈ। ਦੁੱਧ ਵੀ ਭਾਈ ਦਾ ਮੱਝਾਂ ਵਰਗਾ ਸੰਘਣਾ ਜੀ।
ਠੀਕ ਆ। ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਹੈਗਾ 23,500 ਰੁਪਇਆ।
23,500 ਕਰਨਾ ਵਿੱਚ ਮਾਨਤਾਨ।
ਹਾਂ, 23,000 ਦੀ ਭਾਈ ਦੇ ਦਾਂਗੇ। ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ ਜੀ।
ਤੇ ਦੁੱਧ ਉੱਤਰ 8 ਲੀਟਰ ਪੱਕਾ ਹੋਣਾ ਹੈਗਾ ਜੀ।
ਭਾਜੀ 7.5 ਕਿਲੋ ਮੇਰੇ ਘਰ ਹੋ ਕੇ ਲੀਟਰ ਮਾਰ ਮਾਰ ਕੇ ਚੋ ਕੇ ਖੜੇ।
ਠੀਕ ਆ।
7.5 ਕਿਲੋ ਦੁੱਧ ਹੈ, ਠੰਡਾ ਪਾਣੀ ਵਰਗਾ ਹੋਊਗਾ, ਦੁੱਧ ਮੱਝਾਂ ਵਰਗਾ ਜੀ।
ਇਹ ਆ ਕਿ ਦੁੱਧ ਸੰਘਣਾ ਮੱਝਾਂ ਵਰਗਾ ਹਨਾ। ਠੀਕ ਹੈ। ਤੇ ਚਲੋ ਗਾਵਾਂ ਹੁਣ ਜਿਹੜੀਆਂ ਅੰਦਰ ਆ ਉਹ ਵੀ ਦਿਖਾ ਦਈਏ।
ਆ ਗੋਹਾ ਕੇ
ਇਹਦੇ ਬਾਰੇ ਦੱਸ ਦਈਏ।
ਦੇਖੋ ਦੁੱਧ ਭਾਜੀ ਸੱਤਾਂ ਤੋਂ ਬਾਹਰ ਹੀ ਹੋਵੇ ਕੋਈ।
ਅੱਛਾ।
ਹਾਂ, ਠੰਡੀ ਠੰਡੀ ਬੜੀ ਇਦਾਂ ਸੀਲ ਜੀ, ਇਦਾਂ ਬਹਿ ਜਾਓ।
ਠੀਕ ਆ। ਤੋਰੋ ਹਾਂ ਇੱਕ ਵਾਰੀ ਨਾ ਫਿਰ।
ਦੇਖੋ ਦੁੱਧ ਤੇ ਅੱਠਾਂ ਤੋਂ ਬਾਹਰ ਹੀ ਨੌਆਂ ਦੇ ਲੱਗ ਜਾ ਕੇ ਸੀ ਤੇ ਮੇਰੇ ਕੋਲ ਇੰਨਾ ਹੀ ਹੁਣ 7.5 ਹੋ ਜੇ, 7 ਹੋ ਜੇ ਬਸ।
ਠੀਕ ਆ। ਠੀਕ ਆ।
ਜਰਸੀ ਜੇ
7 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਹੈਗਾ ਇਹਦੇ ਕੋਲ।
ਚੋ ਕੇ ਭਾਜੀ ਸੰਘਣਾ ਆਇਆ ਦੇਰ ਕਰ ਦੁੱਧ।
ਠੀਕ ਹੈ।
ਵੇਖੋ ਕਿੱਡੀ ਹੈ।
ਤੇ ਮੁੱਲ ਫਿਰ ਇਹਦਾ?
ਇਹ ਸੂਈ ਨੂੰ ਕੋਈ ਜ਼ਿਆਦਾ ਇੰਨਾ ਟਾਈਮ ਨਹੀਂ ਹੋਇਆ। ਅੱਛਾ। ਇਹ ਮੇਰੇ ਖਿਆਲ ਬੰਦਿਆਂ ਜਿਹਨਾਂ ਕੋਲ ਲਿਆਂਦੀ ਨਾ, ਫੌਜੀ ਡੇਅਰੀ ਫਾਰਮ ਤੋਂ ਆਈ ਏ। ਅੱਛਾ। ਭਾਈ ਫੌਜੀ ਡੇਅਰੀ ਫਾਰਮ ਵਾਲੇ ਨਹੀਂ ਪਾਉਂਦੇ?
ਹਾਂਜੀ, ਹਾਂਜੀ।
ਉਹਨਾਂ ਕੋਲ ਆਈ ਆ। ਤੇ ਉਹ ਗਾਈਆਂ ਉਹਨਾਂ ਕੋਲ ਮੱਝਾਂ ਮੁੱਝਾਂ ਜ਼ਿਆਦੀਆਂ ਤੇ ਉਹਦੇ ਸਾਡੇ ਕੋਲ ਗਾਈਂ ਵਾਰਾ ਨਹੀਂ ਸਾਨੂੰ ਖਾਂਦੀ। ਮੱਝਾਂ ਮੁੱਝਾਂ ਮਾਰਦੀਆਂ ਵਾ।
ਠੀਕ ਆ।
ਹਾਂ, ਉਹਨਾਂ ਦੀ ਵੀਡੀਓ ਦੇ ਵਿੱਚ ਵੀ ਪਈ ਹੈ, ਮੈਂ
ਇਹ ਮਾਲੇਵਾਲ ਤੋਂ ਆਈ ਕਿ ਫੌਜੀ ਫਾਰਮ ਤੋਂ?
ਸੂਈ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਕੋਈ ਮਹੀਨੇ ਡੇਢ ਮਹੀਨੇ ਦੇ ਲਾਗੇ ਜਾ ਕੇ, ਦੋ ਦੇ ਲਾਗੇ ਜਾ ਕੇ ਹੋ ਗਏ ਹੋਣਗੇ ਵੱਧ ਤੋਂ ਵੱਧ।
ਠੀਕ ਆ।
ਹਾਂ।
ਠੀਕ, ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ ਭਾਈ 17,000 ਦੀ। ਉਹ ਤਾਂ ਹੁਣ ਅਸੀਂ ਕਿਹੜੀ ਨਾਲ ਜਾ ਕੇ ਲਿਆਂਦੀ, ਉਹ ਤਾਂ 35-36 ਹਜ਼ਾਰ ਦੀ ਉਸ ਫੌਜੀ ਫਾਰਮ ਤੋਂ ਲਿਆਂਦੀ ਆ।
ਅੱਛਾ।
ਕਿੰਨੇ ਲਿਆਈ ਮਹਾਰਾਜ ਜਾਣੇ ਦੇ।
ਠੀਕ ਆ, ਚਲੋ ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ, ਉਦੋਂ ਉਦੋਂ ਦੇ ਹਿਸਾਬ ਨਾਲ ਗਈ।
ਹੁਣ ਦੇ ਦਾਂਗੇ ਭਾਈ 16,500 ਦੀ, ਹਾਂ ਨਾ ਭਾਈ ਦੇਵਾਂਗੇ।
ਅੱਛਾ।
ਹਾਂਜੀ।
ਠੀਕ ਆ। ਤੇ ਜਿਹੜੀ ਹੁਣ ਆਹ ਵਾਲੀ ਗਾਂ ਜੇ?
ਇਹ ਵੇਖ ਲਓ, ਇਹ ਵੀ ਠੰਡੀ ਠੰਡੀ ਬੜੀ ਇਦਾਂ ਹੀ।
ਇਹਦੇ ਕੋਲ ਕਿੰਨਾ ਦੁੱਧ?
ਇਦਾਂ ਹੀ, ਇਹ ਨਹੀਂ ਕੋਈ ਲੱਤਾਂ ਮਾਰ ਰਹੀ, ਸੀਲ ਬੜੀ ਇਦਾਂ ਹੀ।
ਇਹ ਗਾਂ ਵੀ ਜਿਹੜੀ ਥੋੜੀ ਜਿਹੀ ਜਗ੍ਹਾ ਮਲਣੀ ਇਹਨੇ ਵੀ।
ਬਸ ਆਈ ਨਹੀਂ।
ਜ਼ਿਆਦਾ ਜਗ੍ਹਾ ਘੇਰਨ ਵਾਲੀ ਨਹੀਂ ਆ।
ਇੱਕੋ ਜਿਹਾ ਸੇਮ ਹੀ ਹੈ, ਜਿੰਨਾ ਕੋਈ ਇੰਨਾ ਹੀ ਇੱਕੋ ਹੈ।
7 ਕਿਲੋ ਹੀ ਦੁੱਧ ਇਹਦੇ ਕੋਲ।
ਦੁੱਧ ਇਹ ਆ ਗਿਆ, ਤੁਹਾਨੂੰ ਪਤਾ ਹੋਣਾ ਇੰਨਾ ਦੁੱਧ।
ਬਾਕੀ ਕੰਪੈਕਟ ਜੇ, ਹਵਾਨਾ ਫਿਕਸ ਜੇ।
ਛੋਟੀ ਜਿਹੀ ਵੇਖ ਲਓ ਕਿੱਡੀ ਬੱਚਾ ਜਿਹਾ। ਸਾਰੀ ਗਰਮੀਆਂ ਰਮਾਨ ਹੈ, ਜਿੱਦਾਂ ਮਰਜ਼ੀ ਚਵੇ, ਥਣ ਥੁਣ ਕਿੱਡਾ ਵਧੀਆ ਲਗਾਏ।
ਬਾਕੀ ਇਹ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਤੇ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ।
ਭਾਈ ਨਾਲ ਛੋਟੀ ਜਿਹੀ ਹੈਗੀ ਆ, ਜੇ ਜ਼ਿਆਦੀਆਂ ਵੱਡੀਆਂ ਗਾਵਾਂ ਘਰਕਦੀਆਂ ਵਾ।
ਹਾਂਜੀ।
ਇਹਨੂੰ ਕੋਈ ਇੰਨਾ ਹੈਗਾ ਨਹੀਂ ਵੀ ਘਰ ਕੋਲ ਨਾਲ ਹਿਸਾਬ ਦਾ।
ਤੇ ਇਹਦਾ ਮੁੱਲ?
ਇਹ ਭਾਈ ਸੇਮ ਦਵਾਂਗੇ ਵੀ, ਓਨੇ ਦਵਾਂਗੇ।
16 ਦੀ ਹੈ, 16 ਦੀ।
ਦਵਾਂਗੇ।
ਠੀਕ ਹੈ ਜੀ।
ਹੈ ਵੀ ਚਾਰ ਦੰਦ ਜੇ, ਮੈਂ ਕਿਹਾ ਦੋਂਦੀ ਵਿੱਚ ਚੌਗੀ ਆ।
ਠੀਕ ਹੈ।
ਚੈੱਕ ਕਰਾ ਦੇ ਮਾੜੇ, ਪਾਣੀ ਪੀ ਲੈ।
ਛਿੱਗੀ ਜਿਹੜੀ ਹੁੰਦੀ ਆ।
ਹਾਂਜੀ। ਵੰਗੇ ਤੋਂ ਬਿਨਾਂ ਮਿਲਦੀ ਜੀ ਭਲੇ।
ਠੀਕ ਹੈ।
ਵੰਗਾ ਨਹੀਂ ਪਾਉਣ ਦੀ ਲੋੜ।
ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਤੇ ਹੁਣ ਇੱਕ ਆ ਵੀ ਗਾਂ ਜਿਹੜੀ।
ਇਹ ਭਾਈ 16,000 ਦੀ ਹੋਣੀ ਜੇ, ਇਹ 16.5 ਦੀ ਹੋਣੀ, ਹਾਂ ਨਾ ਹੀ ਅੱਗੇ ਹੋਣੀ ਵਾ।
ਠੀਕ ਹੈ।
ਇਹ ਛੋੜ ਹੀ ਕੋਈ 100-200 ਹੋਣੀ ਜੀ ਬਸ।
ਤੇ ਆਹ ਜਿਹੜੀ ਆ ਗਈ?
ਇਹ ਭਾਈ ਘਰ ਵਾਲਿਆਂ ਦੇ 1.75 ਮਹੀਨੇ ਬਣੀ ਨੂੰ ਹੋਏ, ਪਰ ਮੈਂ ਚੈੱਕ ਚੁੱਕ ਨਹੀਂ ਕਰਾਈ।
ਠੀਕ ਹੈ।
ਪਰ ਉਹ ਆਂਹਦੇ ਬਣੀ 1.75 ਮਹੀਨੇ ਹੋ ਗਏ, ਆਪਾਂ ਨੇ ਚੈੱਕ ਕਰਾਈ, ਆਪਣੇ ਕੋਲ ਸਵੇਰੇ ਆਈ ਹੈ। ਇਹਦੇ ਕੋਲ ਦੁੱਧ ਹੋਊਗਾ 5 ਕਿਲੋ ਤੋਂ ਬਾਹਰ ਹੋਊਗਾ ਜੀ।
ਅੱਛਾ।
5 ਕਿਲੋ ਤੋਂ ਬਾਹਰ ਲੀਟਰ ਮਾਰ ਕੇ ਹੋਊਗਾ ਜੀ। ਚੋਣ ਵੰਗੇ ਤੋਂ ਬਿਨਾਂ। ਕੋਈ ਥਣ ਘਾਟ ਵਾਧ, ਕੋਈ ਭੂਰ ਛੱਟਾ ਮਾਰੇ, ਗਾਰੰਟੀ ਫੁੱਲ ਆਪਣੀ। ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਲੈ।
ਠੀਕ ਹੈ, ਇਹ ਵੀ ਠੰਡੀ ਧੀਰੀ ਹੈ।
ਹਾਂਜੀ, ਸਾਰੀਆਂ ਗਾਵਾਂ ਸੀਲ ਹੈ ਭਾਈ, ਵੰਗੇ ਵਾਲੀ ਕੋਈ ਗਾਂ ਨਹੀਂ ਹੈਗੀ, ਅਸੀਂ ਕੋਈ ਨੂੰ ਵੰਗਾ ਮਾੜਾ ਜਿਹਾ ਪਾਉਣਾ, ਮੇਰਾ ਵੀ ਭਾਈ ਨਾ ਪਾਈਏ।
ਠੀਕ ਹੈ।
ਪਰ ਗਾਂ ਰੰਗ ਬਾਤ ਚੰਗੀ, ਜਦੋਂ ਮੈਂ ਚੈੱਕ ਕਰਾਉਣੀ ਸੀ ਤੇ ਤੁਹਾਨੂੰ ਮੈਂ ਡਾਕਟਰ ਨੂੰ, ਸਾਡਾ ਵੀ ਟਾਈਮ ਨਹੀਂ ਲੱਗਦਾ, ਡਾਕਟਰ ਨਹੀਂ ਆਉਂਦੇ ਛੇਤੀ।
ਠੀਕ ਹੈ।
ਇੱਕ ਡੰਗਰ ਬਦਲੇ ਕਿਹੜਾ ਡਾਕਟਰ ਵੀ ਆਵੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ 14,000 ਜੀ। ਅੱਛਾ। 13.5 ਦੀ ਦਵਾਂਗੇ, ਹਾਂ ਨਾ ਜੀ।
13.5 ਦੀ?
ਹਾਂ, 13.5 ਦੀ ਹਾਂ ਨਾ ਭਾਈ, 13,000 ਦੀ ਦਵਾਂਗੇ, ਇਹ ਤੋਂ 150 ਛੋੜ ਹੀ ਹੋਣੀ ਹੈ।
ਤੇ ਦੁੱਧ ਪੱਕਾ 5 ਕਿਲੋ ਹੈਗਾ ਜੀ?
ਭਾਜੀ, 5.5 ਕਿਲੋ ਦੁੱਧ ਉਹਦੇ ਕੋਲ ਲੈ ਜੇ, ਨਹੀਂ ਤੇ ਬੱਧੀ ਰਹਿਣ ਦੇ।
ਠੀਕ ਹੈ ਜੀ।
ਕੋ ਜੇ ਛਿਆਂ ਤੋਂ ਬਾਹਰ ਹੋਊ, ਲੈ ਜੇ, ਸੱਤਾਂ ਦੇ ਲੱਗ ਜਾਗੇ, ਨਹੀਂ ਦੇ ਵੀ ਰਹਿਣ ਦੇ।
ਠੀਕ ਹੈ।
ਕੋ ਸੱਤਾਂ ਤੋਂ ਬਾਹਰ ਹੋਊਗਾ, ਉਹਦੇ ਕੋਲ ਸੱਤਾਂ ਤੋਂ ਬਾਹਰ ਹੀ ਆ।
ਠੀਕ ਹੈ ਜੀ।
ਉਹ ਤਾਜੀ ਸੂਈ ਹੈ, ਬੋਲਾ ਹੀ ਉਹਦੇ ਕੋਲ।
ਠੀਕ ਹੈ। ਹਾਂ। ਬਾਕੀ ਜੋ ਵੀ ਆ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ।
ਥਣ ਘਾਟ ਵਾਧ ਹੋਵੇ, ਭੂਰ ਛੱਟਾ ਮਾਰੇ, ਉਹਦੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ।
ਕਿਸੇ ਡੰਗਰ ਦਾ ਘਾਟ ਵਾਧ ਹੋਊਗਾ, ਭੂਰ ਛੱਟਾ ਨਹੀਂ ਹੋਊਗਾ।
ਤੇ ਬਾਕੀ ਜੋ ਵੀ ਆਪਣੀ ਇੱਥੋਂ ਹੀ ਵੇਖ ਚਾਖ ਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ।